ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਰਨਾਲ ਯੂਨੀਵਰਸਿਟੀ ਦੁਆਰਾ ਇਸੇ ਸਾਲ ਜਿਹੜੀ ਰਿਲੀਜ਼ ਕੀਤੀ ਗਈ ਵੈਰਾਈਟੀ ਆ D B W ਤਿੰਨ ਸੌ ਤਿੰਨ, ਜੋ ਤੁਸੀਂ ਵੀਡੀਓ ਵਿੱਚ ਦੇਖ ਵੀ ਸਕਦੇ ਹੋ, ਇਹ ਆਪਾਂ ਵੈਰਾਈਟੀ ਬੀਜੀ ਹੋਈ ਆ। ਕਿਸਾਨ ਵੀਰੋ, ਇਹ ਵੈਰਾਈਟੀ ਇਸੇ ਸਾਲ ਲਾਂਚ ਹੋਈ ਆ ਜੀ। ਦਸ ਨਵੰਬਰ ਨੂੰ ਇਹ ਰਿਲੀਜ਼ ਕੀਤੀ ਸੀ ਕਰਨਾਲ ਯੂਨੀਵਰਸਿਟੀ ਨੇ, ਤੇ ਇਹਦਾ ਥੋੜ੍ਹਾ ਥੋੜ੍ਹਾ ਬੀਜ ਯੂਨੀਵਰਸਿਟੀ ਨੇ ਕਿਸਾਨਾਂ ਨੂੰ ਦਿੱਤਾ ਤੇ ਬਾਕੀ ਜਿਹੜਾ ਬੀਜ ਆ ਕੁਝ ਕੰਪਨੀਆਂ ਨੂੰ ਦਿੱਤਾ, ਬੀਜ ਕੰਪਨੀਆਂ ਨੂੰ ਦਿੱਤਾ ਸੀਗਾ ਇਹਦਾ ਬੀਜ। ਵੀਰੋ, ਆਪਾਂ ਨੂੰ ਵੀ ਇਸ ਸਾਲ ਸਿਰਫ ਦੋ ਕਿਲੋ ਬੀਜ ਮਿਲਿਆ, ਬਹੁਤ ਔਖਾ ਮਿਲਿਆ। ਕਿਸੇ ਕਿਸਾਨ ਵੀਰ ਨੇ ਆਪਾਂ ਨੂੰ ਦੋ ਕਿਲੋ ਬੀਜ ਦਿੱਤਾ, ਉਹਨੂੰ ਦਸ ਕਿਲੋ ਬੀਜ ਜਿਹੜਾ ਸੀਗਾ ਇਹ ਮਿਲਿਆ ਸੀਗਾ। ਇਸ ਬੀਜ ਨੂੰ ਆਪਾਂ ਕਰੀਬ ਇੱਕ ਕਨਾਲ ਜ਼ਮੀਨ 'ਚ ਛੱਟਾ ਲਗਾ ਕੇ ਰੋਟਾਵੇਟਰ ਨਾਲ ਆਪਾਂ ਇਹਦੀ ਬਿਜਾਈ ਕੀਤੀ ਸੀਗੀ। ਇਹ ਕਣਕ ਆਪਾਂ ਪੱਚੀ ਨਵੰਬਰ ਨੂੰ ਬੀਜੀ ਸੀਗੀ, ਥੋੜ੍ਹੀ ਲੇਟ ਜ਼ਰੂਰ ਸੀਗੀ ਬੀਜ ਨਾ ਮਿਲਣ ਕਰਕੇ। ਕਣਕ ਹੁਣ ਇਹ ਕਰੀਬ ਸੈਂਤੀ ਦਿਨਾਂ ਦੀ ਹੋ ਚੁੱਕੀ ਆ। ਪਹਿਲਾਂ ਜਿਹੜਾ ਸੀਗਾ ਇਹ ਦੇਖਣ ਨੂੰ ਕਾਫੀ ਬਿਰਲੀ ਲੱਗਦੀ ਸੀਗੀ, ਜਿਵੇਂ ਵੀ ਕਾਫੀ ਬਿਰਲੀ ਲੱਗਦੀ ਸੀਗੀ, ਪਰ ਜਦੋਂ ਆਪਾਂ ਇਹ 'ਚ ਪਹਿਲਾ ਛੱਟਾ ਲਾਇਆ, ਆਪਾਂ ਵਿੱਚ ਇਹਦੇ ਸਲਫਰ ਮਿਕਸ ਕਰਕੇ ਨੱਬੇ ਪਰਸੈਂਟ ਜਿਹੜਾ ਸੀਗਾ ਉਹਦਾ ਆਪਾਂ ਛੱਟਾ ਲਗਾਇਆ ਸੀਗਾ, ਜਿਹਦਾ ਕਿ ਆਪਾਂ ਨੂੰ ਮਤਲਬ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਿਆ ਤੇ ਕਾਫੀ ਫਟਾਰਾ ਹੋਇਆ ਇਹਦਾ। ਬਾਕੀ ਕਿਸਾਨ ਵੀਰੋ, ਯੂਨੀਵਰਸਿਟੀ ਤਾਂ ਇਸ ਵੈਰਾਈਟੀ ਦਾ ਜਿਹੜਾ ਝਾੜ ਆ ਉਹ ਬਹੁਤ ਜ਼ਿਆਦਾ ਦੱਸਦੀ ਆ। ਬਾਕੀ ਕਿਸਾਨ ਵੀਰੋ, ਯੂਨੀਵਰਸਿਟੀ ਦਾ ਤਾਂ ਝਾੜ ਬਹੁਤ ਜ਼ਿਆਦਾ ਦੱਸਦੀ ਆ। ਯੂਨੀਵਰਸਿਟੀ ਦਾ ਐਵਰੇਜ ਝਾੜ ਅੱਸੀ ਕੁਆਂਟਲ ਪ੍ਰਤੀ ਹੈਕਟੇਅਰ ਦੱਸ ਰਹੀ ਆ, ਜੋ ਕਿ ਜੇ ਆਪਾਂ ਹਿਸਾਬ ਲਾਈਏ ਤਾਂ ਬੱਤੀ ਕੁਆਂਟਲ ਪ੍ਰਤੀ ਏਕੜ ਏਕੜ ਬਣਦਾ ਵਾ। ਆਪਾਂ ਨੂੰ ਇੱਕ ਕਨਾਲ ਤੋਂ ਝਾੜ ਦੀ ਐਵਰੇਜ ਦਾ ਪਤਾ ਲੱਗ ਜਾਣਾ ਵੀ ਕਿੰਨਾ ਝਾੜ ਦਿੰਦੀ ਆ ਇਹ ਇੱਕ ਕਨਾਲ। ਉਹਦੇ ਹਿਸਾਬ ਨਾਲ ਆਪਾਂ ਫਿਰ ਪ੍ਰਤੀ ਏਕੜ ਦੀ ਔਸਤ ਜਿਹੜੀ ਆ ਉਹ ਕੱਢਾਂਗੇ, ਤਾਂ ਤੁਹਾਨੂੰ ਵੀਡੀਓ ਵਿੱਚ ਵੀ ਦੱਸਾਂਗੇ ਵੀ। ਤੇ ਜੇ ਤਾਂ ਇਹਦਾ ਝਾੜ ਵਧੀਆ ਆਉਂਦਾ ਵਾ ਤਾਂ ਫਿਰ ਆਪਾਂ ਕੀ ਕਰਾਂਗੇ, ਅਗਲੇ ਸਾਲ ਨੂੰ ਇਹਦਾ ਜਿਹੜਾ ਬਿਜਾਈ ਦਾ ਰਕਬਾ ਆ ਉਹ ਹੋਰ ਵੀ ਵਧਾਵਾਂਗੇ ਅੱਗੇ। ਤੇ ਇਹ ਵੈਰਾਈਟੀ ਪੱਕਣ ਨੂੰ ਲਗਭਗ ਡੇਢ ਸੌ ਦਿਨ ਲੈ ਜਾਂਦੀ ਆ ਜੀ, ਡੇਢ ਸੌ ਦਿਨ ਚ ਪੱਕ ਜਾਂਦੀ ਹੈ। ਮਾੜਾ ਮੋਟਾ ਇੱਕ ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਨੇ। ਕਿਸਾਨ ਵੀਰੋ, ਇਹ ਇੱਕ ਅਗੇਤੀ ਵੈਰਾਈਟੀ ਆ। ਇਹਦੀ ਬਿਜਾਈ ਦਾ ਜਿਹੜਾ ਸਹੀ ਸਮਾਂ ਆ ਉਹ ਤਾਂ ਪੱਚੀ ਅਕਤੂਬਰ ਤੋਂ ਦਸ ਨਵੰਬਰ ਦੇ ਵਿੱਚ ਆ ਜੀ, ਪਰ ਆਪਾਂ ਨੂੰ ਚਲੋ ਬੀਜ ਲੇਟ ਮਿਲਣ ਕਰਕੇ ਆਪਾਂ ਇਸ ਵਾਰ ਥੋੜ੍ਹੀ ਇਹ ਲੇਟ ਬੀਜੀ ਸੀਗੀ। ਇਹ ਕਣਕ ਆ ਜਿਹੜੀ ਇਹਦੀ ਵੈਰਾਈਟੀ ਹੈ, ਇਹਦੀ ਜਿਹੜੀ ਹਾਈਟ ਆ, ਕਣਕ ਦੇ ਬੂਟੇ ਦੀ ਹਾਈਟ ਆ ਉਹ ਪਚਾਸੀ ਸੈਂਟੀਮੀਟਰ ਹੁੰਦੀ ਆ। ਇਸ ਕਣਕ ਵਿੱਚ ਡਿੱਗਣ ਦੀ ਸਮੱਸਿਆ ਆ ਕਾਫੀ ਘੱਟ ਆਉਂਦੀ ਆ। ਤੁਸੀਂ ਯੂਰੀਆ ਦੀ ਡੋਜ਼ ਥੋੜ੍ਹੀ ਘੱਟ ਰੱਖਣੀ ਹੈ, ਕੁਆਂਟਲ ਯੂਰੀਏ ਦੇ ਲਗਭਗ ਆਪਾਂ ਯੂਰੀਆ ਖਤਮ ਕਰ ਦੇਣਾ।
ਬਾਕੀ ਕਿਸਾਨ ਵੀਰੋ, ਅਗਲੇ ਸਾਲ ਤੁਹਾਨੂੰ ਇਹ ਬੀਜ ਜਿਹੜਾ ਮਤਲਬ ਵਧੀਆ ਕੁਆਂਟੀਟੀ 'ਚ ਮਿਲ ਜੂਗਾ, ਆਸਾਨੀ ਨਾਲ ਮਿਲ ਜੂਗਾ। ਕਿਸਾਨ ਵੀਰੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗੀ ਆ ਤਾਂ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਵੀਡੀਓ ਨੂੰ ਜਿਹੜਾ ਹੈ ਲਾਈਕ ਕਰ ਦਿਓ। ਧੰਨਵਾਦ ਜੀ।